ਲੋ ਜੀ, ਅਸੀਂ garhshankar ਮੋਲ ਕੋਲ ਪਹੁੰਚ ਗਏ ਹਾਂ, ਹਲੇ ਪਰ ਬਣਦਾ ਆ ਤੇ ਅਸੀਂ ਪੀਜ਼ਾ ਲੈਣ ਆਏ ਆ।
ਪੰਜ ਸੌ ਲਵਾਤਾ ਹੋਣਾ ਕੁੜੀ ਨੇ।
ਹਾਂਜੀ।
ਪੰਜ ਸੌ ਦਾ ਨੋਟ ਲਵਾਤਾ ਹੋਣਾ।
ਹਾਂਜੀ ਹਾਂਜੀ। ਓਹੋ, ਇਹ ਤਾਂ ਕੁਛ ਜ਼ਿਆਦਾ ਹੋ ਗਿਆ। ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਹਲ vlog 'ਚ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ akalgarh Gurdwara ਸਾਹਿਬ ਤੇ ਉੱਥੇ ਦਾ ਇਤਿਹਾਸ ਤੁਹਾਨੂੰ ਦੱਸਾਂਗੇ ਕੀ ਹੈ ਤੇ ਇੱਥੇ ਦੇ ਦਰਸ਼ਨ ਕਰਾਵਾਂਗੇ। ਚਲੋ ਹੁਣ ਅਸੀਂ ਆਪਣੀ ਯਾਤਰਾ ਸ਼ੁਰੂ ਕਰਦੇ ਹਾਂ ਤੇ ਚੱਲਦੇ ਹਾਂ। ਲੋ ਜੀ, ਅਸੀਂ ਗੁਰਦੁਆਰਾ ਸ਼ਹੀਦਗੰਜ akalgarh ਅਸੀਂ ਪਹੁੰਚ ਗਏ ਹਾਂ ਤੇ ਤੁਹਾਨੂੰ ਹੁਣ ਅਸੀਂ ਇੱਥੇ ਦੇ ਦਰਸ਼ਨ ਕਰਾਵਾਂਗੇ। ਤੇ ਇਹ ਗੋਲੀਆਂ ਕੋਲ ਰਾਹ ਮੁੜਦਾ ਹੈ ਹਨਾ ਮੰਮੀ ਜੀ? ਖੱਬੇ ਪਾਸੇ ਗੇਟ ਹੈ ਤੇ ਉੱਧਰੋਂ ਸਿੱਧੀ ਸੜਕ ਆਉਂਦੀ ਹੈ ਇੱਥੇ। ਦੇਖ ਸਕਦੇ ਹੋ ਪੂਰਾ ਗੁਰਦੁਆਰਾ ਹੈ। ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ ਇਸ ਗੁਰਦੁਆਰੇ ਦਾ ਕੀ ਹੈ। ਤੇ ਹੁਣ ਅਸੀਂ ਤੁਹਾਨੂੰ ਪਹਿਲਾਂ ਦਰਸ਼ਨ ਕਰਾਵਾਂਗੇ। ਤੇ ਗਰਮੀ ਵੀ ਬਹੁਤ ਹੈ, ਲੂ ਵਗਦੀ ਆ ਬਹੁਤ। ਤੇ ਅੱਜ ਐਤਵਾਰ ਸੀ, ਚਲੋ ਅਸੀਂ ਕਿਹਾ ਚਲੋ ਦਰਸ਼ਨ ਕਰਕੇ ਆਉਂਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਤੁਸੀਂ ਗੁਰਦੁਆਰੇ ਦੇ ਦਰਸ਼ਨ ਕਰਕੇ ਹਟੇ ਹੋ, ਇਹ akalgarh ਸਾਹਿਬ ਸਥਿਤ ਹੈ ਤੇ ਇਸ ਗੁਰਦੁਆਰੇ ਦਾ ਨਾਮ ਸ਼ਹੀਦਗੰਜ ਹੈ। ਤੇ ਇਸ ਸਥਾਨ ਤੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ ਜੀ ਦੇ ਚਰਨ ਛੂਹ ਪ੍ਰਾਪਤ ਹੈ। ਸਤਿਗੁਰੂ ਜੀ ਕੀਰਤਪੁਰ ਸਾਹਿਬ ਜੀ ਤੋਂ ਜੰਗ ਲੜ ਕੇ ਪੈਂਡੇ ਖਾਂ, ਕਾਲੇ ਖਾਂ ਨੂੰ ਮਾਰ ਕੇ ਕੀਰਤਪੁਰ ਸਾਹਿਬ ਜਾਂਦੇ ਹੋਏ ਇਸ ਸਥਾਨ ਤੇ ਆਏ ਸਨ। ਇਸ ਉਹਨਾਂ ਤੋਂ ਬਾਅਦ ਸ਼ਹੀਦ ਸ਼ਹੀਦ ਬਾਬਾ ਅਜੀਤ ਸਿੰਘ ਜੀ ਪੰਡਿਤ ਪਰਮਾਨੰਦ ਦਾ ਖੋਹਿਆ ਹੋਇਆ ਡੋਲਾ ਛੁਡਾਉਣ ਤੋਂ ਉਪਰੰਤ ਅਨੰਦਪੁਰ ਸਾਹਿਬ ਨੂੰ ਜਾਂਦੇ ਹੋਏ ਇਸ ਸਥਾਨ ਤੇ ਆਏ। ਇਸ ਸਥਾਨ ਤੇ ਪੰਜ ਸ਼ਹੀਦਾਂ ਦੀ ਪੰਜ ਸ਼ਹੀਦ ਸਿੰਘ ਦੇ ਸੰਸਕਾਰ ਕੀਤੇ ਗਏ। ਇਸ ਸਥਾਨ ਦੀ ਉਸਾਰੀ ਬਾਬਾ ਹਰਨਾਮ ਸਿੰਘ ਤੇ ਨਿਹੰਗ ਸਿੰਘ ਜੀ ਨੇ ਕਰਵਾਈ। ਤੇ ਤੁਹਾਨੂੰ ਇਸ ਦਾ ਇਤਿਹਾਸ ਜਾਣ ਕੇ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸੋ। ਲੋ ਜੀ ਸੰਗਤ ਜੀ, ਇੱਥੇ ਪੁਰਾਣਾ ਖੂਹ ਵੀ ਸਥਿਤ ਹੈ, ਦੇਖ ਸਕਦੇ ਹੋ।
ਪਾਣੀ ਹੈ ਕਾਫੀ ਬਹੁਤ ਡੂੰਘਾ ਆ ਇਹ। ਹਾਂਜੀ, ਚਲੋ ਹੁਣ ਅਸੀਂ ਚੱਲਦੇ ਹਾਂ ਵਾਪਿਸ।
ਹਾਂਜੀ, ਅਸੀਂ ਚੱਲੇ ਹੁਣ ਬਾਜ਼ਾਰ ਨੂੰ ਕਿ ਕਿਉਂਕਿ ਅੱਜ ਬਰਥਡੇ ਆ ਬ੍ਰਦਰ ਦਾ, ਤੇ ਬ੍ਰਦਰ ਕਹਿੰਦੇ ਜੋ ਖਾਣਾ ਲੈ ਆਓ ਤੁਸੀਂ ਬਾਜ਼ਾਰੋਂ। ਤੇ ਹੁਣ ਅਸੀਂ ਚੱਲੇ ਆ ਤੇ ਸਮਾਨ ਵੀ ਥੋੜ੍ਹਾ ਬਹੁਤਾ ਲਿਆਉਣਾ ਆ, ਤੇ ਹੁਣ ਜਾਂਦੇ ਆ ਤੇ ਖਾਣੇ ਪੀਣ ਦਾ ਸਮਾਨ ਲੈ ਕੇ ਆਉਂਦੇ ਆ। ਲੋ ਜੀ, ਅਸੀਂ garhshankar ਮੋਲ ਕੋਲ ਪਹੁੰਚ ਗਏ ਆ, ਹਲੇ ਪਰ ਬਣਦਾ ਆ, ਤੇ ਅਸੀਂ ਪੀਜ਼ਾ ਲੈਣ ਆਏ ਆ ਡੋਮੀਨੋਜ਼ ਦਾ। ਚਲੋ ਹੁਣ ਉੱਧਰਲੀ ਸਾਈਡ ਚੱਲਦੇ ਆ, ਸਕੂਟੀ ਪਾਰਕਿੰਗ ਕਰਤੀ ਆ ਉੱਧਰ।
ਕਾਫੀ ਆਉਂਦੇ ਆ, ਕਾਫੀ ਆਉਂਦੇ ਆ।
ਹਾਂਜੀ, ਬਹੁਤ ਵਧੀਆ ਬਣਾਇਆ ਆ।
ਵਧੀਆ ਬਣਾਤਾ। ਅਸੀਂ ਆਏ ਪਹਿਲੀ ਵਾਰ।
ਹਾਂ, ਅਸੀਂ ਫਸਟ ਟਾਈਮ ਆਏ ਹਾਂ ਇੱਧਰਲੀ ਸਾਈਡ। ਠੀਕ ਆ, ਚਲੋ ਪੀਜ਼ਾ ਲੈ ਕੇ ਚੱਲਦੇ ਹਾਂ। ਇੱਧਰੋਂ ਆ ਜਾਓ, ਇਹ ਹੁਸ਼ਿਆਰਪੁਰ ਰੋਡ ਪੈ ਜਾਂਦਾ ਆ garhshankar. ਹੂੰ K F C non veg, ਪਰ ਅਸੀਂ ਵੈਜ ਖਾਣੇ ਵਾਲੇ।
ਸਾਰੇ ਤਰ੍ਹਾਂ ਦੇ ਮਿਲ ਜਾਂਦੇ ਹੈ।
ਹਾਂ ਹਾਂ, ਇਹ ਕੇ ਐਫ ਸੀ ਵਾਲਿਆਂ ਦਾ, ਉੱਧਰ ਡੋਮੀਨੋਜ਼। ਅੰਦਰ ਤਾਂ ਆਇਓ ਪਹਿਲਾਂ, ਕਹਿ ਤਾਂ ਦਈਏ। ਬਹੁਤ ਵਧੀਆ ਬਣਾਇਆ ਆ ਅੰਦਰ। ਇੱਧਰਲੀ ਸਾਈਡ ਹੈ ਡੋਮੀਨੋਜ਼। ਨਹੀਂ ਨਹੀਂ, ਆਇਆ ਇੱਧਰ ਆਇਓ ਅੰਦਰ। ਚਲੋ ਇੱਧਰ ਦੂਈ ਸਾਈਡ। ਚਲੋ ਦੇਖੋ, ਘਰਾਂ ਨੂੰ ਲੈ ਕੇ ਜਾਣਾ ਵੈਸੇ ਤਾਂ। ਹੂੰ ਕਿਆ ਕਰਾਈਏ ਫਿਰ। ਲੋ ਜੀ, ਹੁਣ ਅਸੀਂ ਬਾਹਰ ਆ ਕੇ ਬਹਿ ਗਏ ਹਾਂ, ਔਡਰ ਦੇ ਦਿੱਤਾ ਹੈ ਆਪਣਾ ਪੀਜ਼ੇ ਦਾ। ਤੇ ਇੱਧਰ ਸਬਵੇ ਦਾ ਵੀ ਹੈਗਾ ਆ ਬਣਿਆ ਹੋਇਆ, ਤੇ ਇੱਧਰ ਅੰਮ੍ਰਿਤਸਰ ਹਵੇਲੀ, ਤੇ ਇੱਧਰ ਡੋਮੀਨੋਜ਼, ਇੱਧਰ ਕੇ ਐਫ ਸੀ, ਸਾਰਾ ਕੁਛ ਇੱਧਰ ਹੈਗਾ ਆ। ਪਰ ਉੱਧਰਲੀ ਸਾਈਡ ਮੋਲ ਜਿਹੜਾ ਉਹ ਬਣ ਰਿਹਾ ਆ, ਇੱਧਰ ਇਹਨਾਂ ਨੇ ਓਪਨ ਆਪਣਾ ਕਰ ਲਿਆ ਆ, ਬਣਾ ਲਿਆ ਆ। ਤੇ ਫਿਰ ਆਪਾਂ ਦਿਖਾਵਾਂਗੇ ਜਦੋਂ ਪੂਰਾ ਬਣ ਜਾਊਗਾ, ਪੂਰਾ ਆਪਣਾ ਦਿਖਾਵਾਂਗੇ। ਲਓ ਜੀ, ਅਸੀਂ ਪੀਜ਼ਾ ਲੈ ਲਿਆ ਆ ਤੇ ਹੁਣ ਅਸੀਂ ਚੱਲੇ ਆ ਵਾਪਿਸ। ਹੁਣ ਘਰੇ ਜਾ ਕੇ ਖਾਵਾਂਗੇ ਕਹਿੰਦੇ। ਚਲੋ।
ਨਾਲੇ ਘਰਦਿਆਂ ਨੂੰ ਵੀ ਖਿਲਾਵਾਂਗੇ।
ਹਾਂਜੀ, ਨਾਲੇ ਆਪ ਵੀ ਛਕਾਂਗੇ। ਦੇਖ ਸਕਦੇ ਆ ਹੁਸ਼ਿਆਰਪੁਰ ਰੋਡ ਦੀ ਸੜਕ ਜਾਂਦੀ ਹੋਈ।
ਭੱਜਣਾ ਦੇ ਫਾਟਕ ਦੇ ਕੋਲੇ ਹੀ ਆ।
ਹਾਂਜੀ, ਹੁਣ ਅਸੀਂ ਪਾਰਕਿੰਗ 'ਚ ਆਪਣੀ ਸਕੂਟੀ ਚੱਕਦੇ ਹਾਂ ਤੇ ਫਿਰ ਚੱਲਦੇ ਹਾਂ। ਦੇਖ ਸਕਦੇ ਹੋ ਮੋਲ, ਇੱਥੇ garhshankar ਵੀ ਬਣ ਰਿਹਾ ਆ ਬਹੁਤ ਵੱਡਾ।
ਪਾਰਕਿੰਗ ਵੀ ਬਹੁਤ ਵੱਡੀ ਆ। ਹਮ, ਉਹ ਦੇਖੋ ਉਧਰੋਂ ਸ਼੍ਰੀ ਤਾਂ ਖੁੱਲ ਗਿਆ ਆ। ਸ਼੍ਰੀ ਜਾ ਮੰਮੀ ਸੂਟ ਖਰੀਦ ਲਓ। ਮੰਮੀ ਕਹਿੰਦੇ ਕਿਸੇ ਦਿਨ ਫ੍ਰੀ ਹੋ ਕੇ ਆਵਾਂਗੇ, ਖਰੀਦ ਕੇ ਜਾਵਾਂਗੇ। ਮੰਮੀ ਜੀ ਅੱਜ ਠੀਕ ਵੀ ਨਹੀਂ ਹੈਗੇ। ਅੱਜ ਮੀਂਹ ਵੀ ਬਹੁਤ ਪਿਆ। ਹਮ ਹਾਂਜੀ, ਬਹੁਤ ਪਿਆ, ਸਾਰੀ ਰਾਤ ਪੈਂਦਾ ਰਿਹਾ ਮੀਂਹ।
ਅੱਜ ਰਾਤ ਦਾ ਪਤਾ ਨਹੀਂ ਸੱਤ
ਹਾਂਜੀ, ਸਤਿ ਸ੍ਰੀ ਅਕਾਲ ਅੰਕਲ ਜੀ। ਇਹ ਸਿਕਿਉਰਟੀ ਗਾਰਡ ਇੱਥੇ ਦੇ। ਹਾਂਜੀ
ਪੰਜ ਸੌ ਲਵਾਤਾ ਹੋਣਾ ਕੁੜੀ ਨੇ, ਪੰਜ ਸੌ ਦਾ ਨੋਟ ਲਵਾਤਾ ਹੋਣਾ।
ਹਾਂਜੀ ਹਾਂਜੀ ਹਾਂਜੀ। ਚਲੋ ਹੁਣ ਚੱਲਦੀ ਆ ਸਕੂਟੀ ਇੱਥੇ ਲਾਤੀ ਸੀ। ਲੋ ਫੜੋ ਮੰਮੀ ਜੀ ਹੁਣ। ਅੰਕਲ ਕਹਿੰਦੇ ਲਾ ਤਾ ਵੀ ਪੰਜ ਸੌ ਰੁਪਈਆ ਫਿਰ ਕੁੜੀ ਨੇ। ਲੋ ਜੀ, ਅਸੀਂ ਆ ਗਏ ਹਾਂ ਨਵੀਂ ਸਵੀਟ ਸ਼ਾਪ ਵਾਲਿਆਂ ਦੇ, ਕਿਉਂਕਿ ਅਸੀਂ ਲੈਣੇ ਆ ਬਰਗਰ। ਪੀਜ਼ੇ ਨਾਲ ਕੁਛ ਨਹੀਂ ਬਣਨਾ। ਕਹਿੰਦੇ ਬਰਗਰ ਵੀ ਲੈ ਕੇ ਜਾਣੇ ਆ। ਚਲੋ ਮੈਂ ਕਿਹਾ ਬਰਗਰ ਵੀ ਲੈ ਜਾਂਦੇ ਆ ਤੇ ਖਾਵਾਂਗੇ ਅਸੀਂ ਘਰੇ ਜਾ ਕੇ। ਸਾਰਾ ਕੁਛ ਘਰੇ ਜਾ ਕੇ ਖਾਵਾਂਗੇ। ਘਰੇ ਕਹਿੰਦੇ ਵਧੀਆ ਖਾ ਪੀ ਹੋ ਜਾਂਦਾ ਆ। ਹੁਣ ਅਸੀਂ ਆਰਡਰ ਦਿੱਤਾ ਆ, ਪੈਕ ਕਰਾਉਂਗੇ, ਫਿਰ ਅਸੀਂ ਜਾਵਾਂਗੇ ਘਰ ਨੂੰ। ਬੀਬੀ ਜੀ ਘਰੇ ਇਕੱਲੇ ਆ, ਉਹਨਾਂ ਦਾ ਕੰਮ ਲੱਗੇ ਹੋ ਆ ਕਰਨ। ਚਲੋ ਫਿਰ ਚੱਲਦੇ ਬੀਬੀ ਜੀ ਕੋਲ। ਬੀਬੀ ਜੀ ਕਹਿੰਦੇ ਭੁੱਖ ਲੱਗੀ ਓ। ਹੁਣ ਉਹ ਛੇਤੀ ਲੱਗ ਜਾਂਦੀ ਹੈ ਨਾ।
ਚਾਰ ਤਾਂ ਵੱਜ ਗਏ।
ਹਾਂ, ਆ ਗਿਆ। ਚਲੋ ਚੱਲਦੇ ਫਿਰ, ਲੇਟ ਹੋ ਗਏ ਅੱਜ ਅਸੀਂ।
ਲੇਟ ਆਏ।
ਲੋ ਜੀ, ਅਸੀਂ ਘਰੇ ਆ ਗਿਆ ਤੇ ਪੀਜ਼ਾ ਅਸੀਂ ਖੋਲ੍ਹ ਲਿਆ, ਚੈੱਕ ਕਰੋ। ਇੱਧਰ ਮੰਮੀ ਜੀ ਸੋਡਾ ਖੋਲ੍ਹਦੇ ਹੋਏ ਸਪਰਾਈਟ। ਅਸੀਂ ਸੋਡਾ ਵੀ ਲੈ ਕੇ ਚੱਲਦੇ ਹਾਂ, ਇੱਦਾਂ ਤਾਂ ਗੱਲ ਨਹੀਂ ਬਣਨੀ। ਤੇ ਇੱਧਰ ਬਰਗਰ ਵੀ ਪਏ ਆ। ਚਲੋ ਹੁਣ ਅਸੀਂ ਆਪਣੀ ਪਾਰਟੀ ਕਰਦੇ ਹਾਂ, ਬ੍ਰਦਰ ਦੇ ਬਰਥਡੇ ਦੀ ਪਾਰਟੀ।
ਹਾਂਜੀ, ਆ ਜਾਓ ਤੁਸੀਂ।
ਹਾਂ, ਆ ਜਾਓ ਸਾਰੇ ਜਾਣੇ ਪੀਜ਼ਾ ਖਾਣ। ਲੋ ਜੀ, ਕਹਿੰਦੇ ਇੱਧਰ ਪਨੀਰ ਦੀ ਸਬਜ਼ੀ ਬਣਨ ਲੱਗੀ ਆ, ਹਨਾ ਮੰਮੀ ਜੀ?
ਹਾਂਜੀ, ਹੁਣ ਕਟਿੰਗ ਹੁੰਦੀ ਆ ਅਜੇ ਤਾਂ।
ਇੱਦਾਂ ਹੀ ਆ। ਹੂੰ, ਪਨੀਰ ਕੱਟਿਆ ਜਾਂਦਾ।
ਏਦਾਂ ਏਦਾਂ ਟੁਕੜੀਆਂ ਬਣਾ ਲਏ, ਐਨ ਇੱਕੋ ਹੀ ਬਣ ਗਈਆਂ ਹਲਵਾਈਆਂ ਵਾਂਗ।
ਹੂੰ। ਅੱਜ ਬਣਾਵਾਂਗੇ ਅਸੀਂ ਪਨੀਰ ਦੀ ਸਬਜ਼ੀ।
ਹਾਂਜੀ, ਆਹ ਸਾਰਾ ਸਮਾਨ ਤਿਆਰ ਕਰ ਲਿਆ ਹੁਣ ਤੇ ਹੁਣ ਅਸੀਂ ਪਾਵਾਂਗੇ ਵਿੱਚ।
ਹਾਂਜੀ ਹਾਂਜੀ। ਪਹਿਲਾਂ ਇਹਨੂੰ ਫਰਾਈ ਕਰਾਂਗੇ ਪਨੀਰ ਨੂੰ।
ਹਾਂਜੀ,
ਓਹੋ ਹੋ, ਇਹਦਾ ਕੁਛ ਜ਼ਿਆਦਾ ਹੋ ਗਿਆ। ਓਹੋ, ਛਿੱਟੇ ਮਾਰਨਾ, ਕੜਛੀ ਗਿੱਲੀ ਹੋਣੀ।
ਪਤਾ ਨਹੀਂ, ਚਲੋ ਨਾ।
ਹੂੰ।